ਕਹਿਣਾ ਚਾਹੋਗੇ?
ਮੈਂ ਕੀ ਕਹਿਣਾ?
ਹੈਂ?
ਇਹਨੂੰ ਵਿਚਾਰੇ ਨੂੰ ਬਹਾ ਦਿਓ ਹੁਣ।
ਬਹਾ ਦਿੰਦੇ, ਬਹਾ ਦਿੰਦੇ ਇਹਨੂੰ ਹੁਣ।
ਲੱਤਾਂ ਤੇ ਤਿਲਕੀ ਜਾਂਦੀ ਆ।
ਮੰਮੀ ਕੀ ਕਰੀ ਜਾਨੀ? ਡੰਡਿਆ ਚੱਕੀ ਜਾਨੀ ਐ। ਜਮਾਂ ਨਹੀਂ ਮਾਰੀ ਜਾਂਦਾ ਗਾ। ਮੁੰਡਾ ਕੋਠੇ ਚੜਾਇਆ ਪਿਆ ਹੁਣ।
ਤੇ ਕੋਠੇ 'ਚ ਢਾਹ ਪਿਆ ਤੇ ਸ਼ਰਮ ਨਹੀਂ ਆਉਂਦੀ ਕਿ ਮਾਂ ਭੈਣ ਨਾਲ ਹੀ ਪੰਗੇ ਲੈਣੇ ਆਉਂਦੇ ਤੈਨੂੰ?
ਮੰਮੀ, ਤੂੰ ਮੇਰੀ ਮੰਮੀ ਆ, ਮੈਂ ਗਲਮ ਪੜ ਸਕਦਾ ਤੇਰੀਆਂ। ਹਾਂ, ਕੀ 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 ਕੂ ਇਹ ਕਰਨਾ ਆਪਾਂ।
ਚੱਲ ਗਾਂ ਬੱਲੇ।
ਏ ਮੋਟੀ ਏ।
ਚੱਲ ਚੱਲ ਗਾਂ ਬੱਲੇ, ਉਹ ਚੋਈ ਚੱਲੀ ਆ, ਚੱਲ।
ਏ।
ਮਾਂ ਭੈਣ ਨਾਲ ਹੀ।
ਮੰਮੀ ਕੀ ਕਰੀ ਜਾਨੀ? ਡੰਡਿਆ ਚੱਕੀ ਜਾਨੀ ਐ। ਜਮਾਂ ਨਹੀਂ ਮਾਰੀ ਜਾਂਦਾ ਗਾ। ਮੁੰਡਾ ਕੋਠੇ ਚੜਾਇਆ ਪਿਆ ਹੁਣ।
ਤੇ ਕੋਠੇ 'ਚ ਢਾਹ ਪਿਆ ਤੇ ਸ਼ਰਮ ਨਹੀਂ ਆਉਂਦੀ ਕਿ ਮਾਂ ਭੈਣ ਨਾਲ ਹੀ ਪੰਗੇ ਲੈਣੇ ਆਉਂਦੇ ਤੈਨੂੰ?
ਮੰਮੀ, ਤੂੰ ਮੇਰੀ ਮੰਮੀ ਆ, ਮੈਂ ਗਲਮ ਪੜ ਸਕਦਾ ਤੇਰੀਆਂ। ਹਾਂ, ਕੀ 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 ਕੂ ਇਹ ਕਰਨਾ ਆਪਾਂ।
ਚੱਲ ਗਾਂ ਬੱਲੇ।
ਏ ਮੋਟੀ ਏ।
ਚੱਲ ਚੱਲ ਗਾਂ ਬੱਲੇ, ਉਹ ਚੋਈ ਚੱਲੀ ਆ, ਚੱਲ।
अजय, आपकी शादी हो चुकी है?